ਤੁਸੀਂ 7 seas TV Australia ਦੇ ਨਾਲ ਜੁੜੇ ਹੋਏ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੂਥਰਾ। ਇਹ ਖਬਰ NRI ਲੋਕਾਂ ਲਈ ਖਾਸ ਸੇਧ ਦੇਣ ਵਾਲੀ ਹੈ ਕਿ ਵਿਦੇਸ਼ਾਂ 'ਚ ਰਹਿੰਦੇ ਪੰਜਾਬੀ ਜਦੋਂ ਪੰਜਾਬ ਨੂੰ ਆਉਂਦੇ ਆ ਤੇ ਆ ਕੇ ਪੰਜਾਬ ਦੇ ਵਿੱਚ ਆਪਣਾ ਸੱਭਿਆਚਾਰ ਭਾਲਦੇ ਆ। ਜੇ ਕਿਸੇ NRI ਨੇ ਪਿਆਰ ਦੇਖਣਾ ਹੈ, ਇਤਫਾਕ ਦੇਖਣਾ ਹੈ, ਤਾਂ ਉਹ ਇਸ ਘਰ ਦੇ ਵਿੱਚ ਆਵੇ। ਕਾਰਨ ਹੈ ਕਿ ਇਸ ਘਰ ਦੇ ਵਿੱਚ ਤਿੰਨ ਪਰਿਵਾਰ ਨੇ, ਕੁੱਲ 30 ਤੋਂ ਵੱਧ ਲੋਕ, ਯਾਨੀ ਕਿ 32-35 ਲੋਕ ਨੇ ਜਿਹੜੇ ਇੱਕੋ ਹੀ ਛੱਤ ਥੱਲੇ ਰਹਿੰਦੇ ਨੇ। ਇੱਕੋ ਹੀ ਕਾਰੋਬਾਰ ਹੈ, ਇੱਕ ਹੀ ਜੇਬਾਂ ਹੈ ਜਿਹ 'ਚੋਂ ਪੈਸੇ ਕੱਢੇ ਜਾਂਦੇ ਤੇ ਪਾਏ ਜਾਂਦੇ ਨੇ ਔਰ ਇੱਕ ਹੀ ਚੁੱਲ੍ਹਾ ਹੈ। ਤੇ ਗੱਲਬਾਤ ਕੀਤੀ ਜਾਵੇ ਤਾਂ ਇਸ ਘਰ ਦੀਆਂ ਔਰਤਾਂ, ਬੱਚੇ ਸਭ ਇਕੱਠੇ ਰਹਿੰਦੇ ਨੇ। ਗੱਲਬਾਤ ਕਰ ਲਾਂਗੇ ਪਹਿਲਾਂ ਪਰਿਵਾਰ ਦੇ ਮੁਖੀ ਦੇ ਨਾਲ ਕਿ ਇਹ ਸਾਰੇ ਪਰਿਵਾਰ ਨੂੰ ਚਲਾਉਂਦੇ ਕਿੱਦਾਂ ਨੇ ਔਰ ਇਸ ਪਰਿਵਾਰ ਦਾ ਪਾਲਣ ਪੋਸ਼ਣ ਕਿੱਦਾਂ ਕਰਦੇ ਨੇ। ਗੱਲਬਾਤ ਕਰਾਂਗੇ ਔਰ ਜਾਣਾਂਗੇ ਇਸ ਪਰਿਵਾਰ ਦਾ ਪਿਛੋਕੜ ਔਰ ਇਸ ਪਰਿਵਾਰ ਦੀ ਗੱਲਬਾਤ। ਕੀ ਨਾਮ ਹੈ ਜੀ?
ਸਲਵਿੰਦਰ ਸਿੰਘ ਜੀ।
ਸੁਰਿੰਦਰ ਜੀ, ਸਵਾਗਤ ਹੈ ਤੁਹਾਡਾ 7 seas TV Australia.
ਬਹੁਤ ਬਹੁਤ ਧੰਨਵਾਦ।
ਪਹਿਲਾਂ ਤੇ ਇਹ ਦੱਸੋ ਕਿ ਪਰਿਵਾਰ 'ਚ ਜਿਹੜਾ ਸਾਰਾ ਪਰਿਵਾਰ ਆ, ਇਹਦੇ 'ਚ ਕੁੱਲ ਪਰਿਵਾਰ ਕਿੰਨੇ ਨੇ ਔਰ ਜੀਅ ਕਿੰਨੇ ਨੇ?
32 ਮੈਂਬਰ ਨੇ ਜੀ ਇਸ ਪਰਿਵਾਰ ਦੇ ਵਿੱਚ। ਤੇ ਤਿੰਨ ਘਰ ਨੇ ਮੇਨ। ਅਗਾੜੀ ਸਾਡੇ ਬੱਚੇ ਵਿਆਹੇ ਨੇ, ਉਹ ਪੰਜ ਸੱਤ ਬੱਚੇ ਵਿਆਹੇ ਨੇ।
ਕਿਉਂਕਿ ਜਿਹੜਾ ਸਾਡਾ ਚੈਨਲ ਆ, ਇਹ ਵਿਦੇਸ਼ ਤੋਂ ਚੱਲਦਾ, ਆਸਟ੍ਰੇਲੀਆ ਤੋਂ ਚੱਲਦਾ, ਤੇ ਉੱਥੇ ਦੇ ਲੋਕ ਜਦੋਂ ਇੱਥੇ ਆਉਂਦੇ ਆ ਨਾ, ਤੇ ਰਿਸ਼ਤੇਦਾਰੀਆਂ ਜਿਹੀਆਂ ਜਗਾਉਣ ਲੱਗ ਪੈਂਦੇ ਆ।
ਅਗਾੜੀ ਉਹਨਾਂ ਦਾ ਪਰਿਵਾਰ ਹੈ।
ਤੇ ਕੀ ਸਮਝਦੇ ਹੋ ਕਿ ਤੁਹਾਡੇ ਪਰਿਵਾਰ ਵੱਲ ਵੇਖ ਕੇ ਕੀ ਸਿੱਖਿਆ ਲੈਣੀ ਚਾਹੀਦੀ ਹੈ?
ਵੇਖੋ ਜੀ, ਸਾਡੇ ਪਰਿਵਾਰ ਦੇ ਵਿੱਚ ਤੇ ਜੇਹੜੀ ਆ, ਜਿਸ ਤਰ੍ਹਾਂ ਇਤਫਾਕ, ਸਲੂਕ ਤੇ ਪ੍ਰੇਮ ਆ, ਇਹੋ ਸਿੱਖਿਆ ਉਹਨਾਂ ਨੂੰ ਲੈਣੀ ਚਾਹੀਦੀ ਆ ਵੀ ਜਿਸ ਤਰ੍ਹਾਂ ਦਾ ਇਹ ਪਰਿਵਾਰ ਰਹਿੰਦਾ ਵਾ ਇਤਫਾਕ ਦੇ ਨਾਲ ਜਾਂ ਪਿਆਰ ਦੇ ਨਾਲ, ਉਸੇ ਤਰ੍ਹਾਂ ਅਸੀਂ ਵੀ ਆਪਣੇ ਰਹੀਏ।
ਪਰਿਵਾਰ ਆਖਦਾ ਕਿ ਪੈਸੇ ਵੀ ਤੁਹਾਡੇ ਕੋਲ ਲੈ ਕੇ ਖਰਚਦੇ ਆਂ, ਬਕਾਇਆ ਵੀ ਤੁਹਾਨੂੰ ਮੋੜਦੇ ਆਂ, ਔਰ ਸਾਡਾ ਕਾਰੋਬਾਰ ਦਾ ਜਿੰਨਾ ਕਮਾਈ ਦੀ ਸਾਧਨ ਹੈ, ਉਹ ਇੱਕੋ ਹੀ ਜੇਬੇ 'ਚ ਜਾਂਦਾ, ਔਰ ਕਹਿੰਦੇ ਚੁੱਲ੍ਹਾ ਵੀ ਇੱਕ ਆ, ਉਹਨਾਂ ਕੋਲ ਲੈ ਕੇ ਖਰਚੀਦਾ, ਉਹਨਾਂ ਨੂੰ ਹਿਸਾਬ ਦੇਈਦਾ।
ਵੇਖੋ ਜੀ, ਜੋ ਵੀ ਪਰਿਵਾਰ ਦੇ ਵਿੱਚ ਖਰਚ ਹੁੰਦਾ ਵਾ, ਉਹ ਮੈਂ ਸਾਰਾ ਇਹਨਾਂ ਨੂੰ ਦੇ ਦਿੰਦਾ ਵਾਂ ਵੀ ਜਿੱਥੇ ਕਿਸੇ ਨੇ ਜਾਣਾ ਜਾਂ ਸਕੂਲ ਦੀ ਫੀਸ ਦੇਣੀ ਆ ਜਾਂ ਬੱਚਿਆਂ ਦੀ ਜਾਂ ਬੱਚਿਆਂ ਨੂੰ ਜੇਬ ਖਰਚਾ ਦੇਣਾ ਵਾ, ਉਹ ਵੀ ਸਾਰਾ ਮੇਰੇ ਕੋਲ ਲੈਣਾ। ਜੇ ਇਹਨਾਂ ਸ਼ਹਿਰ ਜਾਣਾ, ਸਾਡੀਆਂ ਜਨਾਨੀਆਂ ਨੇ, ਔਰਤਾਂ ਜਿੰਨੀਆਂ ਵੀ ਨੇ, ਉਹਨਾਂ ਨੇ ਆਪੋ ਆਪਣਾ ਲੈ ਕੇ ਮੇਰੇ ਕੋਲ ਪੈਸੇ ਲੈ ਜਾਣੇ ਵੀ ਡੈਡੀ ਸਾਨੂੰ ਇੰਨੇ ਚਾਹੀਦੇ ਨੇ ਜਾਂ ਸਾਨੂੰ 2000 ਚਾਹੀਦਾ, ਸਾਨੂੰ ਤਿੰਨ ਚਾਹੀਦਾ। ਉਹ ਇਹਨਾਂ ਨੂੰ ਪੈਸਾ ਦੇ ਦਈਦਾ। ਪੈਸੇ ਖਰਚ ਕੇ ਇਹਨਾਂ ਜਿਹੜਾ ਬਕਾਇਆ ਵਾ, ਉਹ ਵਾਪਸ ਮੈਨੂੰ ਦੇ ਦੇਣਾ, ਜੇ ਕੋਈ 100 ਬਚ ਗਿਆ, 50 ਬਚ ਗਿਆ।
ਅੱਛਾ, ਬਕਾਇਆ ਦੇਣ ਦੀ ਰੀਤ ਹੈ ਵਾ?
ਹਾਂਜੀ, ਹਾਂਜੀ, ਬਕਾਇਆ ਵਾਪਸ ਉਹਨਾਂ ਦੇ ਦੇਣਾ ਜਾਂ ਬੱਚਾ ਵੀ ਉਹਨਾਂ ਵੀ ਦੇ ਦੇਣਾ।
ਕਿਉਂਕਿ ਪਰਮਾਤਮਾ ਦੀ ਦਇਆ ਨਾਲ ਜਿੱਡਾ ਪਰਿਵਾਰ ਆ, ਇਸ ਪਰਿਵਾਰ ਦੇ ਆਮਦਨ ਦਾ ਸਾਧਨ ਕੀ ਹੈ? ਕਿਉਂਕਿ ਇਹ ਅੱਜ ਤੇ ਦੋ ਬੱਚੇ ਨਹੀਂ ਪਲਦੇ ਤੇ ਤੁਸੀਂ 32 ਪਾਲਦੇ ਪਏ ਹੋ।
ਵੇਖੋ ਜੀ, ਆਪਣੀ ਜ਼ਮੀਨ ਆ, ਖੇਤੀਬਾੜੀ ਦਾ ਮੁੱਖ ਧੰਦਾ ਆਪਣਾ ਵਾ। ਕੁਝ ਨੌਕਰੀਆਂ ਨੇ, ਹਾਜ਼ਰ ਨੌਕਰੀਆਂ ਵਾ, ਕੁਝ ਰਿਟਾਇਰਮੈਂਟਾਂ ਵੀ ਆ, ਕੁਝ ਬੱਚੇ ਜਿਹੜੇ ਨੇ ਉਹ ਆਪਣੇ ਮਿਹਨਤ ਵੀ ਕਰਦੇ ਨੇ, ਤੇ ਇਸ ਕਰਕੇ ਸਾਡਾ ਖੇਤੀਬਾੜੀ ਦੇ ਨਾਲ ਰਲ ਕੇ ਤੇ ਸੌਖਾ ਗੁਜ਼ਾਰਾ ਨਿਕਲਦਾ ਪਰਿਵਾਰ ਦਾ।
ਸਾਰੇ ਜੀ ਅਗਲੀ ਪੀੜ੍ਹੀ ਜਿਹੜੀ ਆ ਉਹ ਇੱਥੇ ਹੀ ਹੈ ਕਿ ਕੋਈ ਵਿਦੇਸ਼ ਵੀ ਗਈ?
ਵਿਦੇਸ਼ ਇੱਕ ਦੋ ਬੰਦੇ ਹੈਗੇ ਸਾਡੇ, ਹਾਂਜੀ।
ਉਹਨਾਂ ਨੂੰ ਤੁਸੀਂ ਜ਼ਿਆਦਾ ਮਿਸ ਕਰਦੇ ਕਿ ਉਹ ਪਰਿਵਾਰ ਨੂੰ ਜ਼ਿਆਦਾ ਮਿਸ ਕਰਦੇ ਆ?
ਉਹ ਵੀ ਇਸ ਤਰ੍ਹਾਂ, ਜਿਸ ਤਰ੍ਹਾਂ ਇੱਥੇ ਆ ਨਾ, ਉਹ
ਪਰਿਵਾਰ ਨੂੰ ਜੇ ਗੱਲ ਕੀਤੀ ਜਾਵੇ ਤਾਂ ਪੜ੍ਹੇ ਲਿਖੇ ਲੋਕ ਜ਼ਿਆਦਾ ਨੇ ਕਿ ਜਾਂ ਫਿਰ ਕੁਝ ਲੋਕ ਵਿੱਚੋਂ ਪੜ੍ਹਾਈ ਤੋਂ ਵਾਂਝੇ ਵੀ ਰਹਿ ਗਏ?
ਪੜ੍ਹਾਈ ਤੋਂ ਕੋਈ ਵਾਂਝਾ ਨਹੀਂ।
ਤੁਸੀਂ ਆਪ ਕਿੰਨਾ ਪੜ੍ਹੇ ਦੇ ਹੋ?
ਮੈਂ BA।
ਅੱਛਾ ਜੀ, ਕਿੱਥੇ ਕਿੱਥੇ ਪੜ੍ਹੇ?
ਮੈਂ ਪਹਿਲੋਂ ਆਪਣੇ ਬਾਂਗੋਆਣੀ ਤੋਂ ਮਿਡਲ ਦੀ ਪ੍ਰੀਖਿਆ ਪਾਸ ਬਾਂਗੋਆਣੀ ਤੋਂ ਕੀਤੀ। ਗੌਰਮੈਂਟ ਘੁੰਮਣ ਕਲਾਂ ਤੋਂ ਮੈਂ 10ਵੀਂ ਪਾਸ ਕੀਤੀ। ਫਿਰ ਮੈਂ ਸਿੱਖ ਨੈਸ਼ਨਲ ਕਾਲਜ ਕਾਦੀਆਂ, ਉੱਥੋਂ ਮੈਂ
ਇੱਥੋਂ ਕਾਦੀਆਂ ਜਾਂਦੇ ਰਹੇ ਤੁਸੀਂ ਬੜੀ, ਉਹ ਫਿਰ ਸਾਈਕਲ ਤੇ ਜਾਂਦੇ, ਉਦੋਂ ਪੈਂਡਾ ਬੜਾ?
ਉਦੋਂ ਟ੍ਰੇਨ ਕੋਈ ਹੁੰਦੀ, ਬਟਾਲੇ ਤੋਂ ਅਸੀਂ ਟ੍ਰੇਨ ਲੈਣੀ ਕਾਦੀਆਂ ਨੂੰ, ਤੇ ਪਹਿਲੋਂ ਇੱਥੋਂ ਕਿਲੇ ਸਾਈਕਲ ਲਾਉਣਾ, ਉੱਥੋਂ ਚੜ੍ਹ ਕੇ ਤੇ ਫਿਰ ਅਸੀਂ ਕਾਦੀਆਂ ਮਤਲਬ ਪਹੁੰਚਣਾ।
ਤੁਹਾਡੇ ਵੱਲ ਵੇਖ ਕੇ ਸਾਰਿਆਂ ਨੇ ਪੜ੍ਹਾਈ ਅੱਗਿਓਂ ਕੰਟੀਨਿਊ ਕੀਤੀ?
ਹਾਂਜੀ, ਕੰਟੀਨਿਊ ਚੱਲਦੀ ਰਹੀ।
ਅੱਜ ਬੱਚੇ ਕਿਹੜੀ ਕਿਹੜੀ ਜੌਬ ਕਰਦੇ?
ਬੱਚੇ ਇੱਕ ਮਿਲਟਰੀ 'ਚ ਆ ਜੀ, ਇੱਕ ਸ਼੍ਰੋਮਣੀ ਕਮੇਟੀ ਦੇ ਵਿੱਚ। ਹਾਂਜੀ, ਦੋ ਬੱਚੇ ਸਾਡੇ ਪਰਿਵਾਰ ਦੇ ਵਿੱਚੋਂ ਔਨ ਨੌਕਰੀ ਤੇ ਆ।
ਬੱਚੇ ਬੱਚੀਆਂ ਦਾ ਜਦੋਂ ਤੁਸੀਂ ਵਿਆਹ ਆਰੰਭਦੇ ਹੋ ਜਾਂ ਰਿਸ਼ਤਾ ਲੱਭਦੇ ਹੋ, ਉਹਦੇ 'ਚ ਮੁਸ਼ਕਲ ਆਉਂਦੀ ਕਿ ਜਾਂ ਹੱਸ ਕੇ ਹੋ ਜਾਂਦੇ ਰਿਸ਼ਤੇ, ਕੋਈ ਗੱਲ ਨਹੀਂ?
ਹੱਸ ਕੇ ਹੋ ਜਾਂਦੇ ਆ, ਪਰ ਕੁਝ ਮੁਸ਼ਕਲ ਹੋ ਜਾਂਦੀ ਹੈ ਵੀ ਵੱਡਾ ਪਰਿਵਾਰ ਸਮਝ ਕੇ ਤੇ ਕਈ ਜਿਹੜੇ ਨੇ ਉਹ ਆਖਦੇ ਵੀ ਐਡਾ ਵੱਡਾ ਪਰਿਵਾਰ ਦੇ ਵਿੱਚ।
ਪਰ ਜੇ ਗੱਲ ਕੀਤੀ ਜਾਵੇ ਤਾਂ ਇਹ ਵੱਡਾ ਪਰਿਵਾਰ ਹੋਣਾ ਅੱਜ ਦੇ ਸਮੇਂ 'ਚ ਬੇਸ਼ੱਕ ਖਰਚਾ ਜ਼ਰੂਰ ਆ, ਪਰ ਮਾਣ ਵਾਲੀ ਗੱਲ ਹੋਣੀ ਚਾਹੀਦੀ।
ਮਾਣ ਵਾਲੀ ਗੱਲ ਹੈ।
ਲੋਕ ਮੰਨਦੇ ਇਸ ਗੱਲ ਨੂੰ?
ਮੰਨਦੇ, ਜ਼ਰੂਰ ਮੰਨਦੇ।
ਪਰ ਕੁਝ ਲੋਕ ਫਿਰ ਰਿਸ਼ਤੇ ਤੋਂ ਨਾਂਹ ਕਰਦੇ।
ਨਹੀਂ, ਉਹ ਤੇ ਰਿਸ਼ਤੇਦਾਰ ਤੇ ਕਿਸੇ ਦੀ ਆਪਣੀ ਸੋਚਣ ਸ਼ਕਤੀ ਹੁੰਦੀ, ਉਹ ਤੇ ਆਪਣੀ ਹੈ ਕਿਸੇ ਦੀ, ਵੀ ਐਡੇ ਵੱਡੇ ਪਰਿਵਾਰ ਦੇ ਵਿੱਚ ਕੋਈ।
ਪਰਿਵਾਰ 'ਚ ਦੀ ਗੱਲ ਕੀਤੀ ਜਾਵੇ ਤਾਂ ਸ਼ਿਕਾਇਤਾਂ ਵੀ ਤੁਹਾਡੇ ਕੋਲ ਆਉਂਦੀਆਂ ਹੋਣਗੀਆਂ ਤੇ ਉਹਦਾ ਨਿਵਾਰਨ ਵੀ ਤੁਸੀਂ ਕਰਦੇ ਹੋਗੇ। ਸਭ ਤੋਂ ਵੱਧ ਸ਼ਿਕਾਇਤਾਂ ਕਿੱਦਾਂ ਦੀਆਂ ਆਉਂਦੀਆਂ?
ਕੋਈ ਸ਼ਿਕਾਇਤ ਨਹੀਂ ਆਉਂਦੀ। ਛੋਟੀ ਮੋਟੀ ਗੱਲ ਦੀ ਸ਼ਿਕਾਇਤ ਹੁੰਦੀ ਆ ਵੀ ਸਾਨੂੰ ਆਹ ਚਾਹੀਦਾ, ਆਹ ਚਾਹੀਦਾ, ਉਹ ਪੂਰਾ ਮੈਂ ਕਰੀ ਜਾਂਦਾ ਨਾਲੋਂ ਨਾਲ।
ਹਾਂਜੀ, ਹਾਂਜੀ, ਮੈਂ ਉਸੇ ਵੇਲੇ ਪੈਸੇ ਕੱਢ ਕੇ ਉਹਨਾਂ ਨੂੰ ਦਿੰਦਾ ਵੀ ਜਾਓ। ਕਿਸੇ ਨੂੰ ਇੱਥੋਂ ਤੱਕ ਨੌਬਤ ਆਉਣ ਨਹੀਂ ਦਿੱਤੀ।
ਵੀ ਕੋਈ ਕਿਸੇ ਤਰ੍ਹਾਂ ਨਾਲ ਕੋਈ ਪਰਿਵਾਰ 'ਚ ਵਖਰੇਵੇਂ ਵਾਲੀ ਗੱਲ ਨਹੀਂ ਨਜ਼ਰ?
ਨਾ, ਨਾ ਜੀ। ਮੈਂ ਬੇਟੀਆਂ ਸਾਡੀਆਂ ਜਾਂਦੀਆਂ ਨੇ, ਕਾਲਜ ਜਾਂਦੀਆਂ ਸੀ, ਉਹਨਾਂ ਨੂੰ ਕਿਰਾਇਆ ਪਹਿਲੋਂ ਦੇਣਾ, ਟੁੱਟੇ ਪੈਸੇ ਉਹਨਾਂ ਨੂੰ ਵੱਖਰੇ ਦੇਣੇ, ਇੱਥੋਂ ਤੁਹਾਨੂੰ ਬੱਸ ਮਿਲਣੀ ਆ, ਇੱਥੋਂ ਤੁਹਾਨੂੰ ਆਹ ਮਿਲਣਾ ਵਾ, ਉਸੇ ਤਰੀਕੇ ਦੇ ਨਾਲ ਫਿਰ ਉਹਨਾਂ
ਬਿਲਕੁਲ, ਲਾਣੇਦਾਰ ਨੇ ਘਰ ਦੇ, ਕਹਿੰਦੇ ਕਿ ਜੇ ਪਰਿਵਾਰ ਆ ਤੇ ਪਰਿਵਾਰ ਦਾ ਖਿਆਲ ਰੱਖਣਾ ਵੀ ਇਹਨਾਂ ਦਾ ਕੰਮ ਆ। ਗੱਲਬਾਤ ਕਰ ਲਾਂਗੇ ਬੀਜੀ ਦੇ ਨਾਲ, ਕਿਉਂਕਿ ਘਰ ਦੇ ਵਿੱਚ ਬਜ਼ੁਰਗ ਇਹਨਾਂ ਦੇ ਇਹੋ ਹੀ ਨੇ। ਬੀਜੀ, ਪਰਿਵਾਰ ਵੱਲ ਵੇਖ ਕੇ ਤੇ ਜਾਂ ਰਿਸ਼ਤੇਦਾਰੀ ਜਦੋਂ ਆਉਂਦੇ ਆ ਜਾਂ ਤੁਸੀਂ ਜਾਂਦੇ ਹੋ ਤੇ ਕੀ ਆਖਦੇ ਨੇ ਰਿਸ਼ਤੇਦਾਰ?
ਰਿਸ਼ਤੇਦਾਰ ਵੈਸੇ ਰਾਜ਼ੀ ਹੁੰਦੇ ਆ। ਜੇਹੜੇ ਆਪਾਂ ਆਪਣੀਆਂ ਬੇਟੀਆਂ ਵਿਆਹੀਆਂ ਨਾ, ਉਹਨਾਂ ਦੇ ਜੇਹੜੇ ਮਤਲਬ ਪਰਿਵਾਰ ਆ, ਉਹ ਬਹੁਤ ਖੁਸ਼ ਹੁੰਦੇ ਆ। ਬੇਟੇ ਜਿੱਥੇ ਵਿਆਹੇ, ਚਲੋ ਉਹ ਵੀ ਵੈਸੇ ਸਾਡੇ ਸਾਹਮਣੇ ਖੁਸ਼ ਹੀ ਹੁੰਦੇ ਆ। ਹੋਰ ਮਤਲਬ ਵੀ ਜਿੰਨੇ ਕੁ ਚਾਰ ਅਸੀਂ ਬੇਟੀਆਂ ਵਿਆਹੀਆਂ, ਪੰਜ ਅਸੀਂ ਬੇਟੇ ਵਿਆਹੇ ਆ ਵੀਰਾਂ ਦੇ। ਇੱਕ ਇਹਨਾਂ ਦਾ ਬੇਟਾ, ਤਿੰਨ ਵੱਡਿਆਂ ਦੇ ਬੇਟੇ ਤੇ ਇੱਕ ਵਿਚਕਾਰਲੇ ਦਾ ਬੇਟਾ, ਹਾਂਜੀ, ਪੰਜ ਬੇਟੇ ਵਿਆਹੇ ਆ। ਤੇ ਸਾਡੇ ਸਾਹਮਣੇ ਮਤਲਬ ਹਰ ਕੋਈ ਖੁਸ਼ ਹੁੰਦਾ ਵਾ, ਖੁਸ਼ ਰਹਿੰਦੇ ਆ। ਬੇਟੀਆਂ ਦੇ ਜਿਹੜਾ ਪਰਿਵਾਰ ਆ ਨਾ, ਬਹੁਤ ਜ਼ਿਆਦਾ ਖੁਸ਼ ਹੁੰਦਾ ਵਾ ਵੇਖ ਵੇਖ ਕੇ। ਆਪਣੇ ਗਾੜੀ ਮਤਲਬ ਰਿਸ਼ਤੇਦਾਰਾਂ ਨੂੰ ਵੀ ਕਹਿੰਦੇ ਆ ਵੀ ਅਸੀਂ ਇਸ ਤਰ੍ਹਾਂ ਦੇ ਘਰ ਆਪਣਾ ਵੀ ਮਤਲਬ ਪੁੱਤਰ ਵਿਆਹਿਆ ਵਾ। ਚਲੋ, ਮਹਾਰਾਜ ਹਰ ਇੱਕ ਨੂੰ ਪਰਮਾਤਮਾ ਬਖਸ਼ੇ, ਹਾਂ, ਇਤਫਾਕ ਹੋਵੇ।
ਇਹਨਾਂ ਨੂੰ ਫਿਰ ਜਦੋਂ ਜਿਹੜੀ ਨਵੀਂ ਪੀੜ੍ਹੀ ਹੈ, ਇਹਨਾਂ ਨੂੰ ਕੀ ਸਮਝਾਉਂਦੇ ਹੋ? ਆਪਣਾ ਤਜਰਬਾ ਕਿੱਦਾਂ ਸਾਂਝਾ ਕਰਦੇ ਹੋ ਇਹਨਾਂ ਨਾਲ?
ਇਹਨਾਂ ਨੂੰ ਕਹਿੰਦੇ ਰਹੀਦਾ ਅਸੀਂ ਕਿ ਸਾਡੇ ਤੁਸੀਂ ਪਿਛਲਿਆਂ ਵੱਲ ਵੇਖੋ, ਸਾਡੀ ਪਿਛਲੀ ਪੀੜ੍ਹੀ ਵੱਲ ਵੇਖੋ ਵੀ ਸਾਡੀ ਮਾਤਾ ਕਿੱਦਾਂ ਚੱਲਦੀ ਸੀ, ਗਾੜੀ ਮੇਰੀਆਂ ਜਿਹੜੀਆਂ ਭਰਜਾਈਆਂ ਆਈਆਂ, ਮਤਲਬ ਇਹ ਕਿੱਦਾਂ ਚੱਲਦੀਆਂ ਰਹੀਆਂ। ਇਹ ਤਿੰਨੇ ਮੇਰੀਆਂ ਭਰਜਾਈਆਂ ਜਦੋਂ ਆਈਆਂ, ਮੈਂ ਉਦੋਂ ਮਤਲਬ ਜਰਾ ਹੁਸ਼ਿਆਰ ਹਾਂ, ਹੁਣ ਮੈਂ ਬਜ਼ੁਰਗ ਹੋ ਗਈ ਹਾਂ, ਮੇਰੇ ਤੇ ਪੁੱਛਿਆਂ ਤੋਂ ਬਗੈਰ ਇਹ ਪੈਰ ਨਹੀਂ ਪਾਉਂਦੀਆਂ ਰਹੀਆਂ। ਜੇ ਕਿਤੇ ਜਾਣਾ ਤਾਂ ਵੀ ਮਤਲਬ ਵੀਰ ਨੇ ਨਾ ਘਰ ਹੋਣਾ ਤੇ ਮੈਂ ਇਹਨਾਂ ਨੂੰ ਮਤਲਬ ਸੰਭਾਲ ਲੈਣਾ। ਤੇ ਹੁਣ ਜਿਹੜੀਆਂ ਗਾਲੜੀਆਂ ਆਈਆਂ, ਉਹ ਵੀ ਚਲੋ ਠੀਕ ਆ, ਬਿਲਕੁਲ। ਹਾਂਜੀ, ਉਹ ਵੀ ਮਤਲਬ ਪੁੱਛ ਕੇ ਜਾਣਾ ਜਿੱਥੇ।
ਆਗਿਆਕਾਰੀ ਮਤਲਬ ਸਾਰੇ ਪਰਿਵਾਰ ਚੱਲਦਾ।
ਸਭ ਆਗਿਆਕਾਰੀ ਆ।
ਜਿਹੜੇ ਆ ਨਵੇਂ ਨਵੇਂ ਛੋਟੇ ਛੋਟੇ ਬੱਚੇ ਆ, ਇਹ ਮੰਨ ਲੈਂਦੇ ਗੱਲ?
ਮੰਨ ਲੈਂਦੇ ਆ ਕਈ, ਕਈ ਨਹੀਂ ਮੰਨਦੇ, ਕੋਈ ਗੱਲ ਨਹੀਂ।
ਕਹਿੰਦੇ ਕਿ ਬਾਕੀ ਸਾਰੇ ਮੰਨ ਲੈਂਦੇ। ਚਲੋ, ਬੱਚੇ ਜਿੱਦੀ ਵੀ ਹੁੰਦੇ ਆ, ਬੱਚੇ ਪਿਆਰ ਵੀ ਕਰਦੇ ਆ, ਕਈ ਵਾਰੀ ਆਖਾ ਮੰਨ ਲੈਂਦੇ, ਕਈ ਵਾਰੀ ਨਹੀਂ ਵੀ ਮੰਨਦੇ। ਕੀ ਨਾਮ ਆ ਜੀ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਜੀ, ਪਰਿਵਾਰ ਦੀ ਗੱਲ ਚੱਲਦੀ ਪਈ ਆ ਔਰ ਇਹ ਅਜਿਹੇ ਪਰਿਵਾਰ ਨਹੀਂ ਲੱਭਦੇ ਅੱਜ ਦੇ ਸਮੇਂ ਦੇ ਵਿੱਚ। ਸਭ ਤੋਂ ਵੱਧ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤੇ ਕਿਹੜੀ ਐਸੀ ਗੱਲ ਦੱਸੋਗੇ ਜਿਹੜੀ ਸਭ ਤੋਂ ਵਿਲੱਖਣ ਤੇ ਸਭ ਤੋਂ ਕਿਹਾ ਜਾਵੇ ਕਿ ਵੱਡੀ ਗੱਲ ਆ?
ਮੈਂ ਕਿਹਾ ਸੀ ਜੀ, ਇਹ ਵਿਲੱਖਣ ਗੱਲ ਤੇ ਸਾਰਿਆਂ ਤੋਂ ਅਲੱਗ ਇਹੋ ਹੀ ਆ ਕਿ ਸਾਰੇ ਪਰਿਵਾਰਾਂ ਦੇ ਬਾਕੀ ਜੀ 250 250 ਤੱਕ ਹੋਣਗੇ, 150 ਵੀ ਹੋਣਗੇ, ਕਾਰੋਬਾਰ ਵੀ ਬਹੁਤ ਤਗੜੇ ਹੋਣਗੇ। ਤੇ ਇੱਕ ਉਹਨਾਂ 'ਚ ਕਮੀ ਰਹਿ ਜੇ ਵੀ ਉਹਨਾਂ ਦਾ ਖਰਚਾ, ਆਪਣੀ ਜੇਬਾਂ ਸਾਰੇ ਅਲੱਗ-ਅਲੱਗ ਲਈ ਫਿਰਦੇ ਆ, ਸਾਡੀ ਜੇਬ ਇੱਕੋ ਹੀ ਆ ਜੀ। ਤੇ ਦੂਸਰਾ ਇੱਥੇ ਵੀ ਅਸੀਂ ਮਾਇਆ ਦਾ ਲਾਲਚ ਨਹੀਂ ਕੀਤਾ, ਵਾਹਿਗੁਰੂ ਦਾ ਸਿਮਰਨ ਕਰੀਦਾ ਵਾ ਤੇ ਦਾਲ ਵੰਡਾ ਹੀ ਰੱਖਿਆ, ਜ਼ਿਆਦਾ ਜੋੜੋ ਜੜਾਈ ਨਹੀਂ ਹੈ ਇੱਥੇ। ਤੇ ਇੱਕ ਹਿਸਾਬ ਦਾ ਬਾਬਾ ਡੇਰਾ ਹੀ ਹੈ, ਜਿੱਦਾਂ ਬਾਬੇ ਡੇਰੇ ਆ ਜੇ ਤੇ ਉੱਥੇ ਖਾ ਲਿਆ ਤੇ ਬਸ ਬਰਤਨ ਮੂਧੇ ਕਰ ਲਏ, ਉਹ ਹਿਸਾਬ ਕਿਤਾਬ ਆ। ਪਿੱਛੇ ਬੈਕ ਫੀਡ ਨਹੀਂ ਕੋਈ ਵੀ, ਨਾਰਮਲ ਹੀ ਰੱਖਿਆ ਆਪਣਾ ਰਹਿਣ ਸਹਿਣ ਸਾਦਾ।
ਚਲੋ, ਗੁਰਸਿੱਖ ਪਰਿਵਾਰ ਆ, ਸਾਦਾ ਤੁਸੀਂ ਕਹਿੰਦੇ ਹੋ, ਬੱਚੇ ਪੜ੍ਹ ਗਏ, ਚੰਗੇ ਕਾਰੋਬਾਰਾਂ ਤੇ ਵੀ ਲੱਗੇ ਦੇ ਆ। ਜੇ ਅੱਜ ਦੀ ਪੀੜ੍ਹੀ ਨੂੰ ਕੋਈ ਸੰਦੇਸ਼ ਦੇਣਾ ਹੋਏ ਤਾਂ ਕੀ ਦਿਓਗੇ?
ਸੰਦੇਸ਼ ਇਹ ਹੀ ਆ ਕਿ ਇਕੱਠਾ ਰਹਿ ਕੇ ਆਪਣਾ ਸਾਰਾ ਪਰਿਵਾਰ ਇਕੱਠੇ ਹੋਣ ਤੇ ਅੱਗੇ ਤਰੱਕੀਆਂ ਕਰਨ।
ਬਿਲਕੁਲ, ਕਹਿੰਦੇ ਏਕਤਾ 'ਚ ਹੀ ਬਲ ਹੈ, ਸਾਰੇ ਪਰਿਵਾਰ ਨੂੰ ਇਕੱਠੇ ਰਹਿਣਾ ਚਾਹੀਦਾ ਔਰ ਹਮੇਸ਼ਾ ਇਕਜੁੱਟ ਰਹਿਣਾ ਚਾਹੀਦਾ। ਹੁਣ ਘਰ ਦੇ ਲਾਣੇਦਾਰਨੀਆਂ ਨਾਲ ਵੀ ਗੱਲ ਕਰ ਲਾਂਗੇ ਕਿ ਉਹ ਘਰ ਨੂੰ ਕਿੱਦਾਂ ਚਲਾਉਂਦੀਆਂ ਨੇ। ਕੀ ਨਾਂ ਵੀ ਜੀ?
ਨਰਿੰਦਰ ਕੌਰ।
ਵੀ ਜੀ, ਸਭ ਤੋਂ ਪਹਿਲਾਂ ਤੁਸੀਂ ਆਏ ਘਰੇ, ਉਸ ਤੋਂ ਬਾਅਦ ਬਾਕੀ ਪਰਿਵਾਰ ਨੂੰ ਹਨਾ ਆਉਣਾ ਦਾ ਸਬੱਬ ਬਣਿਆ। ਕਿੱਦਾਂ ਸਾਰੇ ਪਰਿਵਾਰ ਨੂੰ ਮੈਨੇਜ ਕੀਤਾ, ਯਾਨੀ ਕਿ ਥਾਂ ਥਾਂ ਹੀ ਕਿੱਦਾਂ ਰੱਖਿਆ?
ਇਹ ਆ ਕਿ ਤੁਸੀਂ ਬਹੁਤ ਖੁਸ਼ੀ ਨਾਲ ਇਕੱਠੇ ਰਹੋ, ਪਿਆਰ ਦੇ ਨਾਲ ਰਹੋ ਤੁਸੀਂ। ਪਿਆਰ ਜਿਹੜਾ ਬਹੁਤ ਚੰਗੀ ਗੱਲ ਆ। ਤੇ ਖਾਣਾ ਇਕੱਠਾ ਬਣਾਓ, ਬੱਚਿਆਂ ਨੂੰ ਇੱਕੋ ਜਿਹਾ ਰੱਖੋ, ਕਿਸੇ ਨੂੰ ਮਾੜਾ ਨਹੀਂ ਰੱਖਣਾ। ਤੇ ਚੰਗੀ ਮੱਤ ਦਿਓ ਇਹਨਾਂ ਨੂੰ, ਸਾਰਿਆਂ ਦੇ ਆਗਿਆਦਾਰ ਹੋਣ।
ਕਹਿੰਦੇ ਜਿੱਥੇ ਚਾਰ ਬੀਬੀਆਂ ਇਕੱਠੀਆਂ ਹੋ ਜਾਣ, ਰੌਲਾ ਹੀ ਨਹੀਂ ਮੁੱਕਦਾ। ਤੁਹਾਡੇ ਘਰ ਰੌਲਾ ਰਹਿੰਦਾ ਕਿ ਸ਼ਾਂਤੀ ਰਹਿੰਦੀ?
ਰੌਲਾ ਵੀ ਤੇ ਸ਼ਾਂਤੀ ਵੀ ਸਮਝ ਲਓ। ਬੱਚੇ ਜਦੋਂ ਚਾਰ ਇਕੱਠੇ ਹੋਣ ਤੇ ਵਿੱਚ
ਰੋਟੀ ਬਣਦੀ, ਕਿਸੇ ਨੂੰ ਚੀਜ਼ ਮਿਲਦੀ ਨਹੀਂ, ਦਬਾ ਦਬ ਫਟਾਫਟ ਤੇ ਬੜਾ ਵਾਹ ਰੌਲਾ ਪੈ ਜਾਂਦਾ। ਜਦੋਂ ਰੋਟੀ ਮਿਲ ਜਾਏ ਫਿਰ ਬਹਿ ਜਾਂਦੇ ਚੁੱਪ ਕਰਕੇ।
ਉਹ ਤਾਂ ਮਤਲਬ ਉਹਦੇ ਰੌਲਾ ਪੈ ਹੀ ਜਾਂਦਾ।
ਮੈਨੂੰ ਦੋ ਪਹਿਲਾਂ, ਮੈਨੂੰ ਦੋ।
ਜਦੋਂ ਕਿਤੇ ਫਿਰ ਇਕੱਠੇ ਵਿਆਹ ਜਾਣ ਦਾ, ਮੰਨ ਲਓ ਕੁੜਮਾਚਾਰੀ 'ਚ ਜਾਣ ਦਾ ਸਬੱਬ ਬਣ ਜਾਂਦਾ ਖੁਸ਼ੀ ਗਮੀ ਤੇ, ਫਿਰ ਸਾਰਾ ਟੱਬਰ ਜਦੋਂ ਇਕੱਠੇ ਜਾਂਦੇ, ਅਗਲੇ ਤੇ ਫਿਰ ਸੋਚਦੇ ਹੋਣੇ।
ਟੱਬਰ ਇਕੱਠੇ ਨਹੀਂ ਸੀ ਜਾਂਦੇ। ਹਾਂਜੀ, ਪਹਿਲਾਂ ਵੱਡੇ ਭੈਣ ਜੀ ਜਾਂ ਪਹਿਲਾਂ ਬੀਜੀ ਤੇ ਫਿਰ ਵੱਡੇ ਭੈਣ ਜੀ, ਪਹਿਲਾਂ ਇਹੀ ਜਾਂਦੇ ਹੁੰਦੇ। ਜੇ ਵੀ ਸਾਡੇ ਜਦੋਂ ਬੱਚੇ ਹੋਏ ਆ, ਜੇ ਸਾਡੇ ਬੱਚੇ ਢਿੱਲੇ ਹੋ ਜਾਣ ਵੀ ਹੁਣ ਤੇ ਹਸਪਤਾਲ ਚਲ ਜਾਂਦੇ ਨਾ, ਫਿਰ ਪਿੰਡ ਵਿੱਚ ਡਾਕਟਰ ਹੁੰਦੇ, ਭੈਣ ਜੀ ਲੈ ਕੇ ਜਾਂਦੇ ਹੁੰਦੇ। ਹਾਂਜੀ, ਤੇ ਪਤਾ ਨਹੀਂ ਹੁੰਦਾ ਵੀ ਮਤਲਬ ਉਹਨਾਂ ਦੇ ਬੱਚੇ ਜਾਂ ਸਾਡੇ ਬੱਚੇ ਕਿਹੜੇ। ਭਾਵੇਂ ਇਹ ਪਾਲਣ ਤੇ ਭਾਵੇਂ ਜਿਹੜੇ ਮਰਜ਼ੀ, ਇਹਨਾਂ ਕੋਲੋਂ ਸਾਡੇ ਬੱਚੇ, ਇਹਨਾਂ ਕੋਲੋਂ ਤੇ ਇਹਨਾਂ ਦੇ ਮੇਰੇ ਕੋਲ। ਕੋਈ ਪਤਾ ਹੀ ਨਹੀਂ ਸੀ ਵੀ ਕੀ ਹਿਸਾਬ ਕਿਤਾਬ ਕੀ ਨਹੀਂ।
ਤੇ ਜੇ ਨਵੀਂ ਜਨਰੇਸ਼ਨ ਦੀ, ਨਵੀਂ ਪੀੜ੍ਹੀ ਦੀ ਗੱਲ ਕਰੀਏ, ਤੁਹਾਡੀਆਂ ਨੂੰਹਾਂ ਵੀ ਆ ਕੇ, ਉਹ ਵੀ ਇਦਾਂ ਹੀ ਚੱਲਦੀਆਂ ਤੁਹਾਡੇ ਵਾਂਗੂ ਹੀ?
ਹਾਂਜੀ, ਚੱਲਦੀਆਂ ਵਾ, ਬਹੁਤ ਵਧੀਆ ਚੱਲਦੀਆਂ। ਇਹੋ ਜਿਹੀ ਗੱਲ ਨਹੀਂ, ਪਿਆਰ ਕਰਦੀਆਂ, ਲਾਗੇ ਬਹਿ ਕੇ ਰੋਟੀ ਟੁੱਕ ਖਾਂਦੀਆਂ, ਜੋ ਵੀ ਅਸੀਂ ਕਹੀਏ ਉਹੀ ਕਰਦੀਆਂ ਨੇ। ਹਾਂਜੀ, ਸਾਡੀਆਂ
ਜੇ ਕੋਈ ਸੱਜੇ ਖੱਬੇ ਹੋਣ ਦੀ ਕੋਸ਼ਿਸ਼ ਕਰਦਾ, ਫਿਰ ਸਮਝਾ ਲੈਂਦੇ ਜੇ ਉਹਨੂੰ?
ਥੋੜ੍ਹਾ ਬਹੁਤਾ ਹੁੰਦਾ ਤੇ ਕੋਈ ਨਹੀਂ ਸਮਝਾ, ਉਹ ਸਮਝ ਜਾਂਦੀਆਂ ਵਾ। ਹਾਂਜੀ, ਸਮਝ ਜਾਂਦੀਆਂ ਤਰੀਕੇ ਨਾਲ। ਨਾ ਤਰੀਕੇ ਨਾਲ ਸਮਝਣੀ ਫਿਰ ਦੂਜੇ ਤਰੀਕੇ ਨਾਲ ਸਮਝਾ ਲਾਂਗੇ।
ਬਹੁਤ ودھیا ਗੱਲ ਆ, کہندے ਨਾ ਸਮਝਣ ਤੇ ਸਮਝਾ وی لئی دا۔ ਬਿਲਕੁਲ ਠੀਕ ਆ۔ ਇਹ ਫਿਰ ਸਾਰਾ کیونکہ ਘਰ ਦੀ ਮਾਂ ਹੀ ਘਰ ਚਲਾਉਂਦੀ ਆ, ਤੁਸੀਂ ਘਰ ਦੀਆਂ ਮਾਵਾਂ ਜੇ, ਘਰ ਨੂੰ ਚਲਾਉਂਦੇ ਕਿੱਦਾਂ ਜੇ? ਕਹਿਣ ਦਾ ਭਾਵ ਕਿ ਚੁੱਲ੍ਹਾ ਕਿਸ ਤਰ੍ਹਾਂ ਚੱਲਦਾ? ਚੁੱਲ੍ਹਾ ਤੇ ਇੱਕ ਟਾਈਮ ਦਾ ਭਖਾਉਣਾ ਔਖਾ ਹੋ ਜਾਂਦਾ, ਤੇ ਫਿਰ ਕੰਮ ਵੰਡੇ ਦੇ ਆ ਕਿ ਜਾਂ ਜਿਹੜਾ ਕੰਮ ਜਿਹਦੇ ਕਾਬੂ ਆ ਜੇ?
ਸਾਨੂੰ ਕੋਈ ਔਖਾ ਨਹੀਂ। ਹਾਂਜੀ, ਉਦੋਂ ਬੀਜੀ ਹੁੰਦੇ ਸੀ ਪਹਿਲਾਂ, ਤੇ ਹੁਣ ਅਸੀਂ ਦੋ ਤਿੰਨ ਜਣੀਆਂ ਨੇ ਸਬਜ਼ੀ ਕੱਟ ਲੈਣੀ ਆ ਤੇ ਇੱਕ ਦੋ ਜਣੀ ਨੇ ਬਣਾ ਲੈਣੀ ਆ। ਫਿਰ ਸਾਡੀਆਂ ਨਹੁੰਆਂ ਨੇ ਫਟਾਫਟ ਰੋਟੀਆਂ ਰਾਟੀਆਂ ਐਂ ਪਕਾ ਪਕੂ ਕੇ, ਹੋਰ ਵੀ ਭਾਜੀਆਂ ਦੇ ਨਾਲ ਵੀ ਆ ਜਾਂਦੇ ਰਹੇ ਬਹੁਤ ਸਾਰੇ, ਤੇ ਐਂ ਵਧੀਆ ਰੋਟੀ ਪਾਣੀ ਖਵਾਲ ਖਵੂਲ ਕੇ, ਸਾਂਭ ਸੂਤ ਕੇ, ਸਾਨੂੰ ਕੋਈ ਭਾਰ ਹੀ ਨਹੀਂ ਸੀ ਤੇ ਕੰਮ ਦਾ। ਵਾਹੀ ਹੀ ਜਾਂ ਕੋਈ ਦਾਣਾ ਫੱਕਾ ਜਾਂ ਕੋਈ ਘਰ ਦੇ ਮੈਂਬਰਾਂ ਦੀ ਰੋਟੀ ਪਾਣੀ ਜਾਂ ਕੋਈ ਲੀੜਾ ਕੱਪੜਾ ਧੋਣਾ।
ਜਿੰਨੇ ਇੱਕ ਟਾਈਮ 'ਚ ਤੁਹਾਡੇ ਪਰਿਵਾਰ ਦਾ ਖਾਣਾ ਪੱਕਦਾ ਵਾ, ਵਿਆਹਾਂ 'ਚ ਇੰਨਾ ਕੁ ਪੱਕਦਾ ਵਾ?
ਮਾੜੇ ਵਿਆਹ 'ਚ ਇੰਨਾ ਹੀ ਪੱਕਦਾ ਵਾ। ਹਾਂਜੀ, ਤੇ ਭਾਂਡੇ ਵੀ ਸਗੋਂ ਵੀ ਇੰਨੇ ਹੁੰਦੇ ਬਰਤਨ ਜਿਹੜੇ ਅਸੀਂ ਮਾਂਜਣੇ, ਦੋ ਤਿੰਨ ਜਣੀਆਂ।
ਬਹੁਤ ਵਧੀਆ ਗੱਲ ਆ, ਇਕੱਠੇ ਰਹਿੰਦੇ ਨੇ, ਪਰਿਵਾਰ ਇੱਕ ਹੈ। ਔਰ ਚੰਗੀ ਗੱਲ ਸਭ ਤੋਂ ਇਹ ਆ ਕਿ ਇਤਫਾਕ ਆ, ਪਿਆਰ ਆ। ਅੱਜ ਵੀ ਘਰ ਦੇ ਲਾਣੇਦਾਰ ਕੋਲੋਂ ਹੀ ਸਾਰਾ ਖਰਚਾ ਲਿਆ ਜਾਂਦਾ। ਇੱਕ ਹੀ ਚੁੱਲ੍ਹਾ ਹੋਇਆ, ਲੋਹ ਤੇ ਰੋਟੀ ਪੱਕਦੀ ਆ। ਕਹਿੰਦੇ ਕਿ ਇਹ ਸਮਝ ਲਓ ਕਿ ਲੰਗਰ ਵਾਲਾ ਹੀ ਹਿਸਾਬ ਆ, ਜਿੱਦਾਂ ਲੰਗਰ ਚੱਲਦਾ, ਆਈ ਜਾਓ ਤੇ ਖਾਈ ਜਾਓ। ਬੱਚਿਆਂ ਦਾ ਵੀ ਅਗਾਂਹ ਤੀਸਰੀ ਤੋਂ ਚੌਥੀ ਪੀੜ੍ਹੀ ਹੋ ਗਈ ਆ, ਅੱਜ ਵੀ ਕਹਿੰਦੇ ਸਾਰੇ ਇਕੱਠੇ ਆ ਤੇ ਆਸ ਆ ਕਿ ਸਭ ਅਗਾਂਹ ਇਕੱਠੇ ਹੀ ਰਹਿਣਗੇ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, 7 seas TV, Australia.